ਮੰਨ ਲਓ ਚਾਲੀ ਚੂਲੀ ਹਜ਼ਾਰ ਵਾਲੇ ਪੰਦਰਾਂ ਚ ਹੀ ਪੈ ਜਾਣਗੇ ਜੀ।
ਹਾਂਜੀ ਹਾਂ।
ਲਓ ਜੀ, ਸਰਦਾਰ ਸਾਹਿਬ ਨੇ ਲਾ ਲਈ ਆਪਦੀ ਫੈਕਟਰੀ, ਬਣਾਉਣ ਲੱਗ ਗਏ ਸੋਫੇ ਆਪ, ਰੇਟ ਵੀ ਫਿਰ ਅੱਧ ਮੁੱਲ ਹੀ ਕਰਤਾ ਹਨਾ ਜੀ ਸਰਦਾਰ ਸਾਹਿਬ?
ਹਾਂਜੀ ਹਾਂਜੀ
ਮੈਨੂੰ ਲੱਗਦਾ ਆਹ ਤਾਂ ਮਾਰਕੀਟ 'ਚ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੇ ਪੈਂਦੇ ਨੇ।
ਹਾਂਜੀ ਹਾਂ, ਪੈਂਤੀ ਚਾਲੀ ਦਾ ਦਿੰਦੇ, ਆਪਾਂ ਸਿਰਫ ਪੱਚੀ ਹਜ਼ਾਰ ਦਾ ਰੱਖਿਆ।
ਅੱਛਾ ਜੀ, ਸ
ਇਹ 'ਚ ਦੋ ਚੀਜ਼ਾਂ ਪੁਰਾਣੀਆਂ ਕੱਟ ਦਿੰਨੇ ਆ ਜੀ, ਭਾਵੇਂ ਪੁਰਾਣਾ ਟੈਲੀਵਿਜ਼ਨ ਦੇ ਦਿਓ, ਨਾਲ ਪੀੜਾ ਸੈੱਟ ਦੇ ਦਿਓ।
ਠੀਕ ਠੀਕ ਹੈ ਜੀ।
ਦਸ ਹਜ਼ਾਰ ਕੱਟ ਕੇ ਆਪਾਂ ਸਿਰਫ ਤੁਹਾਡੇ ਤੋਂ ਪੰਦਰਾਂ ਹਜ਼ਾਰ ਹੀ ਲੈਣਾ।
ਮੰਨ ਲਓ ਚਾਲੀ ਚੂਲੀ ਹਜ਼ਾਰ ਵਾਲੇ ਪੰਦਰਾਂ ਚ ਹੀ ਪੈ ਜਾਣਗੇ ਜੀ।
ਹਾਂਜੀ ਹਾਂ।
ਲਓ ਜੀ ਮਿੱਤਰੋ, ਆਪ ਬਣਾਉਣ ਕਰਕੇ ਦੋ ਪੈਸੇ ਕਮਾਉਂਦੇ ਨੇ ਇਹ ਵੀ, ਪਰ ਬਾਹਲਾ ਵੱਡਾ ਲਾਲਚ ਨਹੀਂ, ਸਿੱਧਾ ਤੁਹਾਨੂੰ ਫੈਕਟਰੀ ਚੋਂ ਘਰ ਤੱਕ ਵਾਲੀ ਗੱਲ ਹੋ ਗਈ, ਤਾਂ ਕਰਕੇ ਚਾਲੀ ਵਾਲਾ ਪੰਦਰਾਂ ਚ ਹੀ ਪੈ ਜੂ ਕੱਟ ਕਟਾ ਕਰਕੇ।
ਨਾਲ ਟੇਬਲ ਦੇਵਾਂਗੇ, ਨਾਲ ਗਲਾਸ ਜੀ, ਸਾਰਾ ਕੁਝ, ਨਾਲ ਗੱਦੀਆਂ ਗੁੱਦੀਆਂ ਹੀ ਸਮਾਨ ਮਿਲੂ।
ਠੀਕ ਹੈ ਜੀ, ਠੀਕ ਹੈ ਜੀ, ਹਾਂ
ਸੱਤ ਸੀਟਰ ਸੋਫਾ ਜੀ ਇਹ। ਹੋਰ ਕਿਸੇ ਨੇ ਵੱਡਾ ਛੋਟਾ ਕਰਾਣਾ ਉਹ ਜਿਹਾ ਹੋ ਜੂ, ਜੇ ਨੌਂ ਸੀਟਰ ਕਰਾ ਲੂ ਉਹ ਪੈਂਤੀ ਹਜ਼ਾਰ ਦਾ, ਦਸ ਕੱਟ ਕੇ ਆਪਾਂ ਨੂੰ ਸਿਰਫ ਪੱਚੀ ਹਜ਼ਾਰ ਦੇਣਾ।
ਠੀਕ ਹੈ ਜੀ, ਪੱਚੀ ਦਾ ਪੈ ਜੂਗਾ। ਠੀਕ ਹੈ ਜੀ,
ਉਹ ਆਪਾਂ ਐ ਬਣਾ ਕੇ ਦੇਵਾਂਗੇ ਵੱਡੀਆਂ ਗੱਦੀਆਂ ਲਾ ਕੇ। ਆਹ ਦੇਖੋ ਜਿਵੇਂ ਆਹ ਬਣਿਆ ਹੋਇਆ, ਆਹ ਪੈਂਤੀ ਹਜ਼ਾਰ ਦਾ ਜੀ।
ਹੂੰ, ਠੀਕ ਹੈ ਜੀ, ਹੂੰ,
ਇਹ ਨੌਂ ਸੀਟ ਵਾਲਾ ਜੀ, ਦੋ ਇਹਦੇ ਨਾਲ ਸੈਟੀਆਂ ਮਿਲਣਗੀਆਂ।
ਠੀਕ ਹੈ ਜੀ।
ਇਹਦੇ ਚ ਆਪਾਂ ਦਸ ਕੱਟ ਕੇ ਸਿਰਫ ਪੱਚੀ ਹਜ਼ਾਰ ਹੀ ਦੇਣਾ ਪਊ ਜੀ।
ਲੈ ਵੀ ਗੱਲ ਇਹ ਆ ਵੀ ਤੁਹਾਨੂੰ ਪੰਜਾਹ ਸੱਠ ਹਜ਼ਾਰ ਵਾਲਾ ਪੱਚੀ ਕੁ ਹਜ਼ਾਰ ਚ ਮਿਲ ਜੂ ਤੇ ਤੀਹ ਪੈਂਤੀ ਚਾਲੀ ਹਜ਼ਾਰ ਵਾਲਾ ਮਿਲ ਜੂਗਾ ਸਿਰਫ ਪੰਦਰਾਂ ਕੁ ਹਜ਼ਾਰ ਚ ਕੱਟ ਕਟਈਆ ਕਰਕੇ।
ਹਾਂਜੀ,
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਸੁਨੇਹਾ ਹਰੇਕ ਤੱਕ ਪਹੁੰਚੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।